ਸਤਿ ਸ੍ਰੀ ਅਕਾਲ ਬੇਲੀਓ ਸਾਰੇ ਭਰਾਵਾਂ ਨੂੰ, ਜਿਹੜੇ YouTube channel ਨਾਲ ਤੇ ਜਾਂ ਫਿਰ Facebook page ਦੇ ਜ਼ਰੀਏ ਆਪਣੇ ਨਾਲ ਜੁੜੇ ਹੋਏ ਆ। ਤੇ ਸਵਾਗਤ ਹੈ ਬੇਲੀਓ ਅੱਜ ਦੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਮੈਂ ਤੁਹਾਡਾ ਆਪਣਾ ਫੌਜੀ ਮੱਲੇ ਵਾਲਾ। ਤੇ ਅੱਜ ਆਪਣੇ ਫਾਰਮ ਤੇ ਬੇਲੀਓ ਇੱਕ ਚੰਗੀ ਬਲੱਡ ਲਾਈਨ ਦਾ ਤੇ ਬਹੁਤ ਸੋਹਣਾ ਜਿਹੜਾ ਮਾਰਵਾੜੀ ਬਛੇਰਾ ਪਹੁੰਚਿਆ ਜੀ। ਤੁਹਾਨੂੰ ਦੱਸਾਂਗੇ ਪੂਰੀ ਬਛੇਰੇ ਦੀ ਡਿਟੇਲ। ਪਹਿਲਾਂ ਤੁਸੀਂ ਬੱਚਾ ਦੇਖੋ, ਬਹੁਤ ਸ਼ਾਨਦਾਰ ਤੇ ਬਹੁਤ ਸੋਹਣਾ ਬੱਚਾ ਜੀ ਜਿਹੜਾ ਅੱਜ ਆਪਣੇ ਫਾਰਮ ਦੇ ਉੱਪਰ ਬੇਲੀਓ ਇਹ ਬੱਚਾ ਪਹੁੰਚਿਆ ਜੀ। ਤੇ ਪਹਿਲੀ ਨਜ਼ਰ 'ਚ ਹੀ ਬੇਲੀਓ ਮਨ ਨੂੰ ਭਾ ਜਾਣ ਵਾਲਾ ਜਿਹੜਾ ਬੱਚਾ ਬਹੁਤ ਹੀ ਸੋਹਣਾ ਮਾਰਵਾੜੀ ਤੁਸੀਂ ਦੇਖ ਰਹੇ ਹੋ। ਤੇ ਇਹ ਬੇਲੀਓ ਫੋਰ ਸੇਲ ਹੈ। ਤੇ ਜੇ ਆਪਾਂ ਇਹਦੀ ਏਜ ਦੀ ਬੇਲੀਓ ਗੱਲ ਕਰ ਲਈਏ ਤਾਂ ਇਸ ਟਾਈਮ ਜਿਹੜਾ ਇਹ ਬੱਚਾ 23 ਕੁ ਮਹੀਨਿਆਂ ਦਾ ਬੇਲੀਓ ਹੋਇਆ ਜੀ। ਤੇ ਰੰਗ ਤੁਸੀਂ ਦੇਖ ਹੀ ਰਹੇ ਹੋ, ਬਹੁਤ ਸੋਹਣਾ ਤੇ ਬਹੁਤ ਚਮਕ ਵਾਲਾ ਰੰਗ ਹੀ। ਤੇ ਗਰਦਨ ਵਗੈਰਾ ਤੇ ਹਰ ਚੀਜ਼ ਪੱਖੋਂ ਤੁਸੀਂ ਦੇਖ ਰਹੇ ਹੋ, ਬੱਚਾ ਬਹੁਤ ਹੀ ਸੋਹਣਾ ਤੇ ਸ਼ਾਨਦਾਰ ਹੈ। ਤੇ ਜੇ ਆਪਾਂ ਬਲੱਡ ਲਾਈਨ ਦੀ ਗੱਲ ਕਰ ਲਈਏ ਬੇਲੀਓ, ਇਹ ਅਰਜਨ ਘੋੜੇ ਦਾ ਜਿਹੜਾ ਇਹ ਬੱਚਾ ਜੀ।
ਇੱਕ ਗੇੜਾ ਹੋਰ ਘੁਮਾ ਦੇ, ਬਹੁਤ ਸੋਹਣਾ ਤੁਰਿਆ ਹੁਣ।
ਤੇ ਜੇ ਬੇਲੀਓ ਆਪਾਂ ਇਹਦੀ ਹਾਈਟ ਦੀ ਗੱਲ ਕਰ ਲਈਏ, ਇਸ ਟਾਈਮ 61 ਇਹਦੀ ਹਾਈਟ ਹੈ ਬੇਲੀਓ। ਬਾਕੀ ਤੁਸੀਂ ਦੇਖ ਹੀ ਰਹੇ ਹੋ ਬੇਲੀਓ ਬੱਚੇ ਦੇ ਵਿੱਚ ਜਿਹੜੀ ਰੰਗ ਦੀ ਸ਼ਾਈਨਿੰਗ ਬਹੁਤ ਸੋਹਣੀ ਹੈ। ਇੰਨੀ ਸੋਹਣੀ ਸ਼ਾਈਨਿੰਗ ਬੇਲੀਓ ਬਹੁਤ ਹੀ ਘੱਟ ਜਿਹੜੇ ਜਾਨਵਰਾਂ ਦੇ ਵਿੱਚ ਹੁੰਦੀ ਹੈ। ਇੰਨੀ ਜ਼ਿਆਦਾ ਬੱਚੇ ਦੇ ਵਿੱਚ ਸ਼ਾਈਨਿੰਗ ਹੈ ਕਿ ਤੁਸੀਂ ਆਪਣਾ ਮੂੰਹ ਵੀ ਦੇਖ ਸਕਦੇ ਹੋ, ਬੱਚੇ ਦੇ ਵਿੱਚ ਇੰਨੀ ਚਮਕ ਤੇ ਸ਼ਾਈਨਿੰਗ ਤੁਸੀਂ ਦੇਖ ਰਹੇ ਹੋ। ਤੇ ਬਹੁਤ ਸੋਹਣਾ ਜਿਹੜਾ ਬੱਚਾ ਬੇਲੀਓ, ਥੋੜ੍ਹੀ ਜਿਹੀ ਉਮਰ ਦਾ ਤੇ ਕੰਨਾਂ ਕੁੰਨਾਂ ਪੱਖੋਂ ਦਾ ਤੁਸੀਂ ਦੇਖ ਹੀ ਰਹੇ ਹੋ ਬੱਚੇ ਨੂੰ, ਬਹੁਤ ਸ਼ਾਨਦਾਰ ਤੇ ਬਹੁਤ ਸੋਹਣਾ ਜਿਹੜਾ ਬੱਚਾ ਜੀ।
ਫੋਟੋਆਂ ਬਹੁਤ ਸੋਹਣੀਆਂ ਆ ਗਈਆਂ।
ਤੇ ਰੰਗ ਬੇਲੀਓ ਬਿਲਕੁਲ ਸੱਪ ਵਾਲਾ ਕਾਲਾ। ਤੇ ਬਾਕੀ ਬੇਲੀਓ ਤੁਹਾਨੂੰ ਬਾਲ ਭੌਰੀਆਂ ਦਾ ਪਤਾ ਹੀ ਹੈ, ਜਾਂ ਆਪਾਂ ਹਰੇਕ ਵੀਡੀਓ ਦੇ ਵਿੱਚ ਬੇਲੀਓ ਦੱਸਦੇ ਹੁੰਦੇ ਹਾਂ, ਜੋ ਵੀ ਜਾਨਵਰ ਆਪਣੇ ਫਾਰਮ ਦੇ ਉੱਪਰ ਆਉਂਦਾ ਜੀ, ਬਾਲ ਭੌਰੀਆਂ ਦੀ ਆਪਣੀ ਬਿਲਕੁਲ ਬੇਲੀਓ ਗਰੰਟੀ ਹੁੰਦੀ ਹੈ। ਤੇ ਇਹ ਵੀ ਬੱਚਾ ਉਸੇ ਤਰ੍ਹਾਂ ਬੇਲੀਓ ਬਾਲ ਭੌਰੀਆਂ ਦਾ ਜਿਹੜਾ ਬਿਲਕੁਲ ਕਲੀਅਰ ਹੈ। ਤੇ ਬਾਕੀ ਤੁਸੀਂ ਬੱਚੇ ਨੂੰ ਜੇ ਵੀਡੀਓ 'ਚ ਦੇਖ ਸਕਦੇ ਹੋ, ਫੋਟੋਆਂ ਵੀ ਦੇਖ ਸਕਦੇ ਹੋ। ਤੇ ਜੇ ਬੱਚੇ ਨੂੰ ਤੁਸੀਂ ਕੋਲੇ ਆ ਕੇ ਦੇਖਣਾ ਹੋਵੇ ਤਾਂ ਲੋਕੇਸ਼ਨ ਤੁਹਾਨੂੰ ਪਤਾ ਹੀ ਹੈ, ਬਰਾੜ ਸਟੱਡ ਫਾਰਮ ਮੱਲਾ, ਡਾਕਟਰ ਅਵਤਾਰ। ਤੇ ਕਿਸੇ ਤੋਂ ਵੀ ਪੁੱਛ ਕੇ ਤੁਸੀਂ ਇੱਥੇ ਆ ਸਕਦੇ ਹੋ। ਫਰੀਦਕੋਟ ਦੇ ਵਿੱਚ ਪੈਂਦਾ ਹੀ ਮੱਲਾ ਪਿੰਡ। ਤੁਸੀਂ ਫਾਰਮ 'ਤੇ ਆ ਕੇ ਵੀ ਜਿਹੜਾ ਇਸ ਬੱਚੇ ਨੂੰ ਖੁਦ ਦੇਖ ਸਕਦੇ ਹੋ। ਬਹੁਤ ਸੋਹਣਾ ਤੇ ਬਹੁਤ ਸ਼ਾਨਦਾਰ ਜਿਹੜਾ ਪਹਿਲੀ ਨਜ਼ਰ 'ਚ ਹੀ ਬੰਦੇ ਦੇ ਮਨ ਨੂੰ ਭਾ ਜਾਣ ਵਾਲਾ ਜਿਹੜਾ ਬੱਚਾ ਹੈ ਬੇਲੀਓ। ਤੇ ਗਰਦਨ ਗੁਰਦਨ ਤੁਸੀਂ ਹਰ ਪੱਖ ਬੱਚੇ ਦਾ ਦੇਖ ਰਹੇ ਹੋ, A1 ਬਿਲਕੁਲ ਬਹੁਤ ਫਸਟ ਕਲਾਸ ਹੈ। ਤੇ ਬਾਕੀ ਬੇਲੀਓ ਜੇ ਕਿਸੇ ਨੂੰ ਹੋਰ ਇਹਦੀ ਗਹਿਰਾਈ 'ਚ ਡਿਟੇਲ ਚਾਹੀਦੀ ਹੋਵੇ ਫੋਨ 'ਤੇ, ਤਾਂ ਆਪਾਂ ਥੱਲੇ ਕੰਟੈਕਟ ਨੰਬਰ ਛੱਡ ਰਹੇ ਹਾਂ, ਤੁਸੀਂ ਉਹਦੇ 'ਤੇ ਬੇਲੀਓ ਕਾਲ ਕਰਕੇ ਕਦੋਂ ਵੀ ਇਸ ਬੱਚੇ ਦੀ ਗਹਿਰਾਈ 'ਚ ਜਿਹੜੀ ਡਿਟੇਲ ਆ ਉਹ ਜਾਣ ਸਕਦੇ ਆ। ਤੇ ਬਾਕੀ ਬੇਲੀਓ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿੰਨੇ ਵੀ ਆਪਣੇ ਘੋੜਾ ਪ੍ਰੇਮੀ ਹੈ ਉਹਨਾਂ ਕੋਲ ਵੀਡੀਓ ਪਹੁੰਚ ਸਕੇ, ਜਾਂ ਫਿਰ ਜਿਹੜੇ ਨਵੇਂ ਵੀਰ ਆਪਣਾ ਘੋੜਾ ਜਾਂ ਘੋੜੀ ਰੱਖਣਾ ਚਾਹੁੰਦੇ ਆ ਉਹਨਾਂ ਤੱਕ ਵੀ ਵੀਡੀਓ ਜਿਹੜੀਆਂ ਪਹੁੰਚ ਸਕਣ।
ਖੜੇ ਖੜੇ ਪਿੱਛੋਂ ਵੀ ਲੈਣ ਦੋ।
ਤੇ ਬਾਕੀ ਹੋਰ ਜਾਨਵਰਾਂ ਦੀਆਂ ਵੀਡੀਓ ਜਿਹੜੀਆਂ ਆਪਾਂ ਚੈਨਲ ਦੇ ਉੱਪਰ ਪਾ ਰੱਖੀਆਂ ਜਿਹੜੇ ਫੋਰ ਸੇਲ ਹੈ, ਤੇ ਉਹਨਾਂ ਦੀਆਂ ਵੀਡੀਓ ਵੀ ਤੁਸੀਂ ਚੈਨਲ ਦੇ ਉੱਪਰ ਜਾ ਕੇ ਬੇਲੀਓ ਦੇਖ ਸਕਦੇ ਹੋ। ਚੈਨਲ 'ਤੇ ਜ਼ਰੂਰ ਵਿਜ਼ਿਟ ਕਰਿਓ। ਤੇ ਕੁਛ ਜਾਨਵਰ ਉਹਨਾਂ ਦੇ ਵਿੱਚੋਂ ਸੇਲ ਹੋ ਗਏ ਆ, ਤੇ ਉਹਨਾਂ 'ਚੋਂ ਵੀ ਕਿਸੇ ਵੀ ਜਾਨਵਰ ਦੀ ਤੁਹਾਨੂੰ ਡਿਟੇਲ ਚਾਹੀਦੀ ਹੋਵੇ, ਸੇਮ ਇਸੇ ਨੰਬਰ 'ਤੇ ਤੁਸੀਂ ਕਾਲ ਕਰਕੇ ਜਿਹੜੀ ਡਿਟੇਲ ਜਾਨਵਰ ਦੀ ਜਾਣ ਸਕਦੇ ਹੋ। ਤੇ ਇਸ ਬੱਚੇ ਦੀ ਡਿਟੇਲ ਤੁਹਾਨੂੰ ਆਪਾਂ ਮੋਟੀ ਮੋਟੀ ਦੱਸ ਹੀ ਦਿੱਤੀ ਹੈ।
ਹੋਰ ਬਈ।
ਅਰਜਨ ਘੋੜੇ ਦਾ ਬੱਚਾ ਹੈ ਤੇ ਅਰਜਨ ਘੋੜੇ ਨੂੰ ਆਪਣੇ ਜਿਹੜੇ ਘੋੜੀਆਂ ਵਾਲੇ ਪੁਰਾਣੇ ਵੀਰ ਆ ਉਹ ਤਾਂ ਸਾਰੇ ਜਾਣਦੇ ਹੀ ਹੋਣਗੇ।
ਹੂੰ
ਬਾਕੀ ਜੇ ਕਿਸੇ ਵੀਰ ਨਵਾਂ ਵੀਰ ਕੋਈ ਘੋੜੀਆਂ ਦਾ ਕੰਮ ਸਿੱਖਣ ਲੱਗਿਆ ਜਾਂ ਰੱਖਣ ਲੱਗਿਆ, ਤੇ ਉਹ YouTube 'ਤੇ ਜਾਂ ਕਿਸੇ ਵੀ ਸਰਚ ਮਾਰ ਕੇ ਅਰਜਨ ਘੋੜਾ ਕੱਢ ਕੇ ਦੇਖ ਸਕਦਾ।
ਹਾਂ, ਆਪੇ ਛੱਡ
ਅਰਜਨ ਘੋੜਾ ਜਿਹੜਾ ਬਹੁਤ ਹੀ ਮਸ਼ਹੂਰ YouTube 'ਤੇ ਵੀ ਅਤੇ Facebook 'ਤੇ ਵੀ ਹਰ ਜਗ੍ਹਾ ਜਿਹੜੀਆਂ ਉਹਦੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ।
ਲਿਆਏ ਸੀ ਮੰਡੀ ਤੋਂ।
ਉਸ ਘੋੜੇ ਦਾ ਬੇਲੀਓ ਇਹ ਬੱਚਾ ਹੀ। ਅਤੇ ਬਾਕੀ ਤੁਸੀਂ ਬੱਚਾ ਦੇਖ ਹੀ ਲਿਆ, ਬੱਚਾ ਬਹੁਤ ਸ਼ਾਨਦਾਰ ਅਤੇ ਬਹੁਤ ਸੋਹਣਾ ਰੰਗ, ਹਰ ਪੱਖੋਂ ਜਿਹੜਾ ਬੱਚਾ ਜਿਹੜਾ A1 ਹੈ। ਅਤੇ ਬਾਕੀ ਜੇ ਕਿਸੇ ਵੀਰ ਨੂੰ ਗਹਿਰਾਈ ਦੇ ਵਿੱਚ ਇਹਦੀ ਡਿਟੇਲ ਚਾਹੀਦੀ ਹੈ ਤੇ ਉਹਦੇ ਲਈ ਵੀਰੋ ਆਪਾਂ ਥੱਲੇ ਕੰਟੈਕਟ ਨੰਬਰ ਛੱਡ ਦਿੱਤਾ ਜੀ ਡਾਕਟਰ ਅਵਤਾਰ ਦਾ, ਤੁਸੀਂ ਉਸ ਨੰਬਰ 'ਤੇ ਕਾਲ ਕਰ ਸਕਦੇ ਹੋ ਅਤੇ ਬੱਚੇ ਦੀ ਜੋ ਵੀ ਤੁਹਾਨੂੰ ਗਹਿਰਾਈ ਦੇ ਵਿੱਚ ਜਾਂ ਕੋਈ ਵੀ ਡਿਟੇਲ ਹੋਰ ਚਾਹੀਦੀ ਹੋਵੇ ਉਹ ਤੁਸੀਂ ਲੈ ਸਕਦੇ ਹੋ, ਜਾਂ ਫਿਰ ਤੁਸੀਂ ਫਾਰਮ 'ਤੇ ਆ ਕੇ ਬੱਚੇ ਨੂੰ ਖੁਦ ਵੇਖ ਕੇ ਲੈ ਸਕਦੇ ਹੋ। ਅਤੇ ਫਾਰਮ ਤੁਹਾਨੂੰ ਆਪਾਂ ਸਾਰੀ ਲੋਕੇਸ਼ਨ ਦੱਸ ਦਿੱਤੀ ਹੈ, ਅਤੇ ਬਾਕੀ ਹੋਰ ਵੀ ਕੁਛ ਪਤਾ ਕਰਨਾ ਹੋਵੇ ਤਾਂ ਤੁਸੀਂ ਕਾਲ 'ਤੇ ਕਰ ਸਕਦੇ ਹੋ। ਅਤੇ ਨਾਲ ਹੀ ਬੇਲੀਓ ਬੱਚਾ ਕਿੱਦਾਂ ਦਾ ਲੱਗਿਆ ਇਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਅਤੇ ਨਾਲ ਬੈਲ ਆਈਕੋਨ ਦਬਾ ਦਿਓ। ਅਤੇ ਜਿਹੜੇ ਫੇਸਬੁੱਕ ਪੇਜ 'ਤੇ ਵੀਰ ਆਪਣੇ ਨਾਲ ਜੁੜੇ ਹੋਏ ਆ ਉਹ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਤਾਂ ਜੋ ਨਵੇਂ ਨਵੇਂ ਜਾਨਵਰਾਂ ਦੀਆਂ ਨਵੀਆਂ ਨਵੀਆਂ ਵੀਡੀਓ ਅਤੇ ਨਵੀਆਂ ਨਵੀਆਂ ਅਪਡੇਟ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅਤੇ ਕੱਲ੍ਹ ਮਿਲਦੇ ਹਾਂ ਵੀਰ ਨਵੇਂ ਜਾਨਵਰ ਦੀ ਵੀਡੀਓ ਦੇ ਨਾਲ, ਅਤੇ ਤਦ ਤੱਕ ਦਿਓ ਆਪਾਂ ਨੂੰ ਇਜਾਜ਼ਤ, ਧੰਨਵਾਦ।
ਸਾਡੀ ਤਾਂ ਹਵਾ ਕਨੀ ਨਹੀਂ ਕੋਈ ਝੱਕ ਸਕਦਾ ਤੀ ਇਹਨੇ ਘਰੇ ਸੱਦ ਲਿਆ।
ਵੇ ਮੇਰੀ ਗੱਲ ਸੁਣ, ਕੀ ਕਿਹਾ ਉਹਨੇ ਆ ਕੇ ਤੈਨੂੰ ਹੈ?
ਕਈ ਵੀ ਕੀ ਦਊ ਸਾਨੂੰ, ਕਹਿ ਕੇ ਦੇਖ ਲੈ, ਫਰਾਂ ਕਰ ਲੈ ਲੈ ਕਹਿ ਲੈ।
ਤੇਰੇ ਪਿੰਡ ਦੇ ਆ ਬੈਲੀਆਂ ਨੂੰ ਓਵਰਾਂ ਕੁੜੇ, ਦਿਨਾਂ ਲੱਖ ਮੈਂ ਰੁਪਈਆ ਵੈਰ ਪਾਉਣ ਮੇਰੇ ਨਾਲ।